ਹੋ ਮੈਂ ਸ਼ੁਭਦੀਪ ਬੋਲਦਾ ਮਾਂ, ਹੋ ਭੇਦ ਅੱਜ ਸਭ ਖੋਲਦਾ ਮਾਂ। ਹੋ ਤੇਰੇ ਪੁੱਤ ਦੀ ਹੋਈ ਤਰੱਕੀ, ਜਰ ਨਾ ਹੋਈ ਵੈਰੀਆਂ ਤੋਂ। ਆ ਥਾਪੀ ਵਾਲੀ ਰੀਸ ਨਾ ਕਰ ਹੋਈ ਵੈਰੀਆਂ ਤੋਂ। ਇੱਥੇ ਭੁੱਖੇ ਲੀਡਰ ਕੁਰਸੀ ਦੇ ਕਿਉਂ ਸਮਾਂ ਗਾਲਦੀ ਮਾਂ। ਇਸ ਕਲਯੁਗ ਦੇ ਵਿੱਚ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇਹਨਾਂ ਲੀਡਰਾਂ ਕੋਲੋਂ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇੱਥੇ ਧਰਮਾਂ ਦੇ ਨਾਂ ਉੱਤੇ ਲੱਗਦੀਆਂ ਅੱਗਾਂ ਮਾਂ। ਉਹ ਝੂਠੀ ਸ਼ਾਨੋ ਸ਼ੋਹਰਤ ਲਈ ਪੈਰਾਂ ਵਿੱਚ ਧਰਦੇ ਪੱਗਾਂ ਮਾਂ। ਇੱਥੇ ਦੋ ਦੋ ਰੰਗੇ ਚਿਹਰੇ, ਦੋ ਦੋ ਰੰਗੇ ਚਿਹਰੇ, ਕਿੱਥੋਂ ਦਿਲ ਸਾਫ਼ ਭਾਲਦੀ ਮਾਂ। ਇਸ ਕਲਯੁਗ ਦੇ ਵਿੱਚ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇਹਨਾਂ ਲੀਡਰਾਂ ਕੋਲੋਂ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇੱਥੇ ਸਭ ਕੁਝ ਹੀ ਵਿਕ ਜਾਂਦਾ ਹੈ, ਕੀ ਜੱਜ ਲੀਡਰ ਕੀ ਬੰਦੇ। ਬਸ ਲਾਲਚੀ ਹੋਏ ਨੋਟਾਂ ਦੇ, ਉਹ ਨਸ਼ਿਆਂ ਦੇ ਕਰਦੇ ਧੰਦੇ। ਉਹ ਦਰ ਦਰ ਫਿਰ ਕਿਉਂ ਮੌਤ ਮੇਰੀ ਦਾ, ਉਹ ਦਰ ਦਰ ਫਿਰ ਕਿਉਂ ਮੌਤ ਮੇਰੀ ਦਾ ਗਰਾਫ ਭਾਲਦੀ ਮਾਂ। ਇਸ ਕਲਯੁਗ ਦੇ ਵਿੱਚ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇਹਨਾਂ ਲੀਡਰਾਂ ਕੋਲੋਂ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਉਹ ਬਸ ਇੱਕ ਸੁਨੇਹਾ ਦਈਂ ਸਭ ਨੂੰ, ਉਹ ਪੁੱਤ ਨਾ ਕਿਸੇ ਦਾ ਕਰੇ ਤਰੱਕੀ। ਉਹ ਸੱਚ ਨਾ ਲਿਖਿਓ, ਸੱਚ ਨਾ ਗਾਇਓ, ਨਹੀਂ ਮੌਤ ਤਾਂ ਪੱਕੀ। ਉਹ ਸਿੱਧੂਪੁਰੀਏ ਪ੍ਰੀਤ ਵਾਂਗ, ਉਹ ਸਿੱਧੂਪੁਰੀਏ ਪ੍ਰੀਤ ਵਾਂਗ ਕਿਉਂ ਸੱਚ ਪੁਕਾਰਦੀ ਮਾਂ। ਇਸ ਕਲਯੁਗ ਦੇ ਵਿੱਚ ਕਿੱਥੋਂ ਤੂੰ ਇਨਸਾਫ ਭਾਲਦੀ ਮਾਂ। ਇਹਨਾਂ।